ਸੱਚ ਦਾ ਮਰਤਬਾ ਬਹੁਤ ਉੱਚਾ ਹੈ। ਮੈਂ ਆਪਣੇ ਪਿਤਾ ਜੀ ਕੋਲੋਂ ਇੱਕ ਗੱਲ ਸਿੱਖੀ, ਮੈਂ ਕੋਸ਼ਿਸ਼ ਕਰਦਾ ਕਿ ਸਾਰਿਆਂ ਨਾਲ ਸਾਂਝੀ ਕਰਾਂ। ਉਹਨਾਂ ਇੱਕ ਗੱਲ ਆਖੀ, ਕਹਿੰਦੇ ਵੀ ਮੈਨੂੰ ਕੋਈ ਆ ਕੇ ਪੁੱਛੇਗਾ ਨਾ ਵੀ ਜੇਬ 'ਚ 500 ਰੁਪਈਆ ਹੈ, ਤੇ ਆਂਹਦੇ ਮੇਰੇ ਇੱਥੋਂ ਇਹੋ ਹੀ ਉੱਠਣਾ ਵੀ ਜੇਬ 'ਚ 500 ਹੈ। ਜਦੋਂ ਆਂਹਦੇ ਸ਼ਬਦ ਇੱਥੇ ਆ ਗਿਆ ਨਾ, ਜਿਹੜਾ ਗੁਰਬਾਣੀ 'ਚ ਉਹਨਾਂ ਕਿਹਾ, "ਅਸੰਖ ਗਲ ਵੱਢ ਹੱਤਿਆ ਕਮਾਵੇ", ਜਦੋਂ ਸ਼ਬਦ ਇੱਥੇ ਆ ਗਿਆ ਨਾ, ਅਸੀਂ ਫਿਰ ਉਸ ਸ਼ਬਦ ਦੀ ਧੌਣ ਲਾਹੁਣੀ ਹੈ, ਯਾਰ ਇਹਨੂੰ ਦੇ ਤੇ ਦਿਆਂ, ਪਤਾ ਨਹੀਂ ਇਹਨੇ ਮੋੜਨੇ ਕਿ ਨਹੀਂ ਮੋੜਨੇ, ਇਹਦਾ ਕਰਮ ਕਿਰਦਾਰ ਕਿੱਦਾਂ ਦਾ, ਇਹ ਬੰਦਾ ਵੀ ਸਹੀ ਨਹੀਂ, ਇਹਨੇ ਮੋੜਨੇ ਨਹੀਂ। ਇੱਥੇ ਲਿਆ ਕੇ ਅਸੀਂ ਉਸ ਸਾਬਤ ਸੂਰਤ ਸ਼ਬਦ ਦੀ ਧੌਣ ਲਾ ਕੇ ਇਹ ਗੱਲ ਕਹਿਣੀ ਹੈ, ਉਹ ਯਾਰ ਬਟੂਆ ਘਰ ਰਹਿ ਗਿਆ, ਪੈਸੇ ਤੇ ਕੋਲ ਹੈਗੇ। ਪਰ ਬੰਦਾ ਇਹ ਨਹੀਂ ਸੋਚਦਾ, ਇਹ 500 ਜਿਹੜਾ ਬਚਾਇਆ ਉਹ ਇੱਥੇ ਰਹਿ ਜਾਣਾ, ਤੇ ਜੇ ਸੱਚ ਰਹਿ ਜਾਂਦਾ ਤੇ ਸੱਚ ਉੱਥੇ ਜਾਣਾ ਸੀ। ਸੱਚ ਰੱਬ ਦੇ ਘਰ ਜਾਂਦਾ, ਕਮਾਈਆਂ ਇੱਥੇ ਰਹਿ ਜਾਂਦੀਆਂ। ਓ ਸਾਹਿਬ ਦਿਓ ਬੰਦਿਓ, ਇਹ ਜਿੰਨੀਆਂ ਮਰਜ਼ੀ ਕਮਾਈਆਂ ਕਰ ਲਓ, ਕਮਾਈ ਉਹ ਹੁੰਦੀ ਹੈ ਜਿਹੜੀ ਕੰਮ ਆਈ, ਉਹ ਜਿਹੜੀ ਕੰਮ ਹੀ ਨਾ ਆਈ, ਉਹ ਕਾਹਦੀ ਕਮਾਈ? ਅੱਛਾ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਾਂ। ਮੈਨੂੰ ਲੱਗਦਾ ਰੱਬ ਦੇ ਘਰ ਉਹ ਕਮਾਈ ਜਾਂਦੀ ਹੈ ਜਿਹਦੇ 'ਚ ਪੈਸਾ ਨਹੀਂ ਆਉਂਦਾ। ਜਿਹਦੇ 'ਚ ਪੈਸਾ ਆ ਗਿਆ, ਉਹ ਕਮਾਈ ਰੱਬ ਦੇ ਘਰ ਨਹੀਂ ਜਾਂਦੀ। ਉਹ ਕਮਾਈਆਂ ਇੱਧਰ ਦੀਆਂ। ਮੈਨੂੰ ਲੱਗਦਾ। ਅੱਛਾ, ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਮੇਰੇ ਵੀਰ ਅਰਜਨ ਢਿੱਲੋਂ ਨੇ ਗੀਤ ਗਾਇਆ, ਉਹ ਕਹਿੰਦਾ, "ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ।" ਪਰ ਮੈਨੂੰ ਲੱਗਦਾ, ਚਲੋ ਨੇਕ ਕਰਮ ਕੀਤਾ ਹੋਏ, ਇੱਥੇ ਵੀ ਪਿੱਛੇ ਜਿਹੜਾ ਇਕੱਠ ਆਉਂਦਾ ਸੁਖਜਿੰਦਰ ਜੀ, ਉਹ ਦੱਸ ਦਿੰਦਾ। ਪਰ ਮੈਂ ਨਾ ਇਹ ਇਕੱਠ ਦੀ ਤੇ ਛੱਡੋ, ਜੇ ਅੱਗੋਂ ਹੀ ਕੋਈ ਲੈਣ ਨਾ ਆਇਆ ਤੇ ਫੇਰ ਕੀ ਕਰਾਂਗੇ? ਇਹ ਇਕੱਠ ਨੇ ਤੇ ਸ਼ਮਸ਼ਾਨ ਚੋਂ ਮੁੜ ਆਉਣਾ, ਇਹ ਇਕੱਠ ਨੇ ਕਬਰਿਸਤਾਨ ਚੋਂ ਮੁੜ ਆਉਣਾ। ਜੇ ਅੱਗੋਂ ਇਹਨਾਂ ਕੋਈ ਲੈਣ ਆਇਆ ਤੇ ਫੇਰ ਕੀ ਕਰਾਂਗੇ, ਫੇਰ ਕਿੱਧਰ ਨੂੰ ਜਾਣਾ? ਇੱਕ ਫਕੀਰ ਸੀ, ਉਹ ਫਕੀਰ ਕਹਿੰਦੇ ਇੱਕ ਦਿਨ ਬਾਜ਼ਾਰ 'ਚ ਖਲੋਤਾ ਤੇ ਉੱਚੀ ਉੱਚੀ ਦੁਹਾਈਆਂ ਪਾਏ ਤੇ ਨਾਲੇ ਰੋਵੇ। ਉਹ ਫਕੀਰ ਨਾਲੇ ਰੋਵੇ, ਨਾਲੇ ਦੁਹਾਈਆਂ ਪਾਵੇ। ਇੱਕ ਬੰਦਾ ਉਹਦੇ ਕੋਲ ਗਿਆ, ਕਹਿੰਦਾ, "ਫਕੀਰ ਜੀ, ਤੁਸੀਂ ਵਰਲਾਪ ਕਿਉਂ ਕਰਦੇ, ਵਰਾਗ ਕਿਉਂ ਕਰਦੇ ਹੋ?" ਆਂਹਦਾ ਵੀ ਮੈਂ ਦੁਨੀਆਦਾਰਾਂ ਨੂੰ ਕਹਿਨਾ, ਓਏ ਆਓ ਤੁਹਾਡੀ ਸਾਂਝ ਖੁਦਾ ਨਾਲ ਪਵਾ ਦਿਆਂ, ਇਹ ਮੰਨਦੇ ਨਹੀਂ ਓ ਤੇ ਮੈਂ ਰੋਨਾ। ਇਹ ਮੰਨਣ ਲਈ ਤਿਆਰ ਨਹੀਂ ਹੈ ਕਿ ਸਾਡੀ ਸਾਂਝ ਉਹਦੇ ਨਾਲ ਪਵਾ ਦੇ, ਮੈਂ ਤਾਂ ਰੋਨਾ। ਫੇਰ ਕੀ ਵੇਖਦਾ ਹੈ, ਕੁਝ ਕੁ ਦਿਨਾਂ ਬਾਅਦ ਉਹੋ ਹੀ ਫਕੀਰ ਕਬਰਿਸਤਾਨ ਦੇ ਬਾਹਰ ਪਏ ਵਰਲਾਪ ਕਰਦੇ ਨੇ, ਉੱਥੇ ਖੜ੍ਹੇ ਵਰਲਾਪ ਕਰਦੇ ਆ। ਉਹ ਬੰਦੇ ਨੇ ਫੇਰ ਪੁੱਛਿਆ, "ਉਸ ਦਿਨ ਤੇ ਤੁਸੀਂ ਇਸ ਗੱਲੋਂ ਵਰਲਾਪ ਕਰਦੇ ਸੋ, ਵਰਾਗ ਕਰਦੇ ਸੋ, ਵੀ ਇਹਨਾਂ ਨੂੰ ਕਹਿਨਾ ਤੁਹਾਡੀ ਸਾਂਝ ਖੁਦਾ ਨਾਲ ਪਵਾ ਦਿਆਂ ਤੇ ਇਹ ਮੰਨਦੇ ਨਹੀਂ, ਤੇ ਅੱਜ ਇੱਥੇ ਕਿਉਂ ਵਰਾਗ ਕਰਦੇ ਜੇ?" ਉਹਨੇ ਫਿਰ ਇੱਕ ਗੱਲ ਆਖੀ ਫਕੀਰ ਨੇ, ਆਂਹਦਾ ਵੀ ਆਹ ਜਿਹੜੇ ਕਬਰਿਸਤਾਨ 'ਚ ਪਏ ਨਾ, ਹੁਣ ਇਹ ਮੰਨਦੇ ਈ, ਹੁਣ ਉਹ ਨਹੀਂ ਓ ਮੰਨਦਾ।
ਹੁਣ ਇਹ ਮੰਨਦੇ ਕਬਰਿਸਤਾਨ 'ਚ ਪਏ, ਪਰ ਹੁਣ ਉਹ ਨਹੀਂ ਉਹ ਮੰਨਦਾ। ਰੱਬ ਦੇ ਰਹਿੰਦਿਆਂ ਰਹਿੰਦਿਆਂ ਮੰਨ ਜਾਈਏ, ਚੰਗੇ ਰਹਾਂਗੇ, ਨਹੀਂ ਤੇ ਉਹਨੂੰ ਮਨਾਉਣਾ ਬੜਾ ਔਖਾ, ਉਹਨੂੰ ਨਹੀਂ ਮਨਾਇਆ ਜਾਣਾ। ਆਪਣੇ ਕਿਰਦਾਰਾਂ ਵੱਲ ਝਾਤੀ ਮਾਰੀਏ, ਆਪਣੇ ਕਰਮ ਕਿਰਦਾਰ ਵੇਖੀਏ ਕਿ ਸਾਡੇ ਕਿੱਧਰ ਨੂੰ ਗਏ ਨੇ। ਮਾੜੀ ਟਾਹਣੀ ਦੇ ਵਿੱਚ ਬਹਿ ਕੇ ਵਿਰਲੇ ਮੁੜ ਗਏ, ਬਹੁਤੇ ਬਹਿ ਗਏ। ਓ ਬਾਪੂ, ਓ ਬੇਬੇ ਕਹਿੰਦੀ ਕੋਈ ਬਚਾਵੇ, ਓਏ ਬਾਪੂ ਆ ਬਥੇਰੀ ਲਾਵੇ। ਬਾਪੂ ਆ ਬਥੇਰੀ ਲਾਵੇ, ਬੇਬੇ ਕਹਿੰਦੀ ਕੋਈ ਬਚਾਵੇ, ਓਏ ਨਸ਼ਿਆਂ ਦੇ ਵਗ ਤੋਂ। ਹੀਰੇ ਪੁੱਤ ਹੱਥੀਂ ਮਾਵਾਂ ਤੋਰੇ ਜੱਗ ਤੋਂ, ਹੀਰੇ ਪੁੱਤ ਹੱਥੀਂ ਮਾਵਾਂ ਤੋਰੇ ਜੱਗ ਤੋਂ, ਹੀਰੇ ਪੁੱਤ ਹੱਥੀਂ ਮਾਵਾਂ ਤੋਰੇ ਜੱਗ ਤੋਂ। ਵੇਖੋ ਘਾਹ ਚਰ ਗਈਆਂ ਅਕਲਾਂ, ਲੈ ਜਾਣ ਵਿਆਹਾਂ ਦੇ ਵਿੱਚ ਰਫਲਾਂ। ਵੇਖੋ ਘਾਹ ਚਰ ਗਈਆਂ ਅਕਲਾਂ, ਲੈ ਜਾਣ ਵਿਆਹਾਂ ਦੇ ਵਿੱਚ ਰਫਲਾਂ। ਦਾਰੂ ਸਿਰ ਤੇ ਚੜ੍ਹ ਕੇ ਬੋਲੇ ਸੀ, ਉਹ ਪੈਰ ਟਿਕਾਉਂਦੇ ਪੋਲੇ, ਓਏ ਫੁਕਰੀ ਵਿੱਚ ਆ ਗਏ। ਚੰਦਰੇ ਜਿਹੇ ਸ਼ੌਂਕ ਟੱਬਰਾਂ ਨੂੰ ਖਾ ਗਏ, ਚੰਦਰੇ ਜਿਹੇ ਸ਼ੌਂਕ ਟੱਬਰਾਂ ਨੂੰ ਖਾ ਗਏ, ਚੰਦਰੇ ਜਿਹੇ ਸ਼ੌਂਕ ਟੱਬਰਾਂ ਨੂੰ ਖਾ ਗਏ। ਪਾਣੀ ਰਿਆਸਤ ਕਾਰੋਂ ਵਾਂਝਾ, ਪਾਣੀ ਰਿਆਸਤ ਕਾਰੋਂ ਵਾਂਝਾ, ਓ ਚੇਤੇ ਰਹਿ ਗਏ ਹੀਰ ਤੇ ਰਾਂਝਾ। ਟਾਹਵੇਂ ਰਹਿ ਗਏ ਰੁੱਖ ਵਿਚਾਰੇ, ਓ ਪੰਛੀ ਤਕਨੀਕਾਂ ਨੇ ਮਾਰੇ, ਓ ਸੋਚ ਬਦਲਦੀ ਜਾਂਦੀ ਆ। ਸੱਚੀ ਗੱਲ ਵੀ ਉਲਟੀ ਵਾੜ ਖੇਤ ਨੂੰ ਖਾਂਦੀ ਆ, ਸੱਚੀ ਗੱਲ ਵੀ ਉਲਟੀ ਵਾੜ ਖੇਤ ਨੂੰ ਖਾਂਦੀ ਆ, ਸੱਚੀ ਗੱਲ ਵੀ ਉਲਟੀ ਵਾੜ ਖੇਤ ਨੂੰ ਖਾਂਦੀ ਆ।
ਓਏ ਸਹੀ ਗੱਲ ਏ।
ਦੁੱਖ ਵੰਡਾਉਂਦੀਆਂ ਮਾਂ ਦੀਆਂ ਜਾਈਆਂ, ਬਾਬਲ ਚਾਵਾਂ ਨਾਲ ਖੜਾਈਆਂ। ਦੁੱਖ ਵੰਡਾਉਂਦੀਆਂ ਮਾਂ ਦੀਆਂ ਜਾਈਆਂ, ਓਏ ਬਾਬਲ ਚਾਵਾਂ ਨਾਲ ਖੜਾਈਆਂ। ਅਮਨ ਚਾਹਲ ਲੇਖਾਂ ਨਾਲ ਲੜ ਕੇ ਨਾਂ ਚਮਕਾਉਂਦੀਆਂ ਨੇ, ਇਹ ਪੜ੍ਹ ਕੇ ਧੀਆਂ ਨੂੰ ਡਾਢੇ ਝੋਰੇ ਨੇ। ਕਿਵੇਂ ਕਰ ਲੂ ਕੋਈ ਤਰੱਕੀ, ਲੋਕ ਤਾਂ ਅਕਲੋਂ ਕੋਰੇ ਨੇ। ਕਿਵੇਂ ਕਰ ਲੂ ਕੋਈ ਤਰੱਕੀ, ਲੋਕ ਤਾਂ ਅਕਲੋਂ ਕੋਰੇ ਨੇ।
ਕਿਵੇਂ ਕਰ ਲੂ ਕੋਈ ਤਰੱਕੀ, ਲੋਕ ਤਾਂ ਅਕਲੋਂ ਕੋਰੇ ਨੇ।
ਕਰ ਲੂ ਕੋਈ ਤਰੱਕੀ, ਲੋਕ ਤਾਂ ਅਕਲੋਂ ਕੋਰੇ ਨੇ। ਕਿਵੇਂ ਕਰ ਲੂ ਕੋਈ ਤਰੱਕੀ, ਲੋਕ ਤਾਂ ਅਕਲੋਂ ਕੋਰੇ ਨੇ।